ਸਪੀਡ ਨਹੀਂ ਸੀ, ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋ ਅਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ। ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ ਤੇ ਸਰਕਾਰਾਂ ਕੀ ਕਰ ਰਹੀਆਂ। ਸੋ ਮੈਂ ਤਾਂ ਮੀਡੀਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲੀਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਆ, ਉਹ ਇੱਥੇ ਆਉਂਦੇ ਆ, ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ, ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ ਔਰ ਕਦੋਂ ਇਹ ਮੌਤਾਂ ਇਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਹੀ ਘਰਾਂ ਦੇ ਚਿਰਾਗ ਇਦਾਂ ਬੁੱਝ ਜਾਂਦੇ ਆ। ਸੋ ਇਹਦੇ ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਕੋਈ ਵਧੀਆ ਪਲਾਨ ਬਣਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਘਟਨਾਵਾਂ, ਇਹਨੂੰ ਤਾਂ ਅਸੀਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਦੇ ਆ, ਪਰ ਮੈਂ ਕਹਿ ਦਿੰਦਾ ਇਹ ਰੱਬ ਦਾ ਭਾਣਾ ਨਹੀਂ ਹੈ, ਇਹ ਤਾਂ ਮਤਲਬ ਸਾਡਾ ਹੀ ਫੇਲੀਅਰ ਆ, ਲੋਕਾਂ ਦਾ, ਸਰਕਾਰ ਦਾ ਫੇਲੀਅਰ ਆ ਕਿ ਅਸੀਂ ਇਹ ਇਹੋ ਜਿਹੀ ਸੇਫਟੀ ਹਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ। ਤੇ ਜਿੱਥੇ ਸਰਕਾਰਾਂ ਸਪੀਡ ਲਈ ਰੋਕਦੀਆਂ ਨੇ, ਹੈਲਮਟ ਪਾਉਣ ਦੀ ਸਲਾਹ ਦਿੰਦੀਆਂ, ਤੇ ਉੱਥੇ ਜਦੋਂ ਇਹੋ ਬਣਦੀਆਂ ਨੇ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਔਰ ਲੋੜੀਂਦੇ ਕਦਮ ਇਹਦੇ ਤੇ ਚੱਕੇ ਜਾਣ ਕਿ ਜਿਹੋ ਜਿਹਾ ਸਾਡਾ ਛੋਟਾ ਭਰਾ ਜਿਵੇਂ ਇੱਕ ਅਣਹੋਣੀ ਦੇ ਨਾਲ ਉਹਦੇ ਨਾਲ ਵਾਪਰ ਗਈ, ਕਿ ਹੋਰ ਘਰਾਂ ਦੇ ਦੀਵੇ ਇਦਾਂ ਨਾ ਬੁਝਣ।
ਕਦੇ ਨਾ ਪੂਰਾ ਹੋਣ ਵਾਲਾ ਘਾਟਾ ਗਰੇਵਾਲ ਸਾਹਿਬ, ਲੱਗਦਾ ਕਿ ਪੰਜਾਬ ਨੂੰ, ਪੂਰੀ ਇੰਡਸਟਰੀ ਨੂੰ, ਪੂਰੇ ਜਿਹੜਾ ਸੱਭਿਆਚਾਰ ਆ ਉਹਨੂੰ?
ਦੇਖੋ, ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ। ਮੈਂ ਅਕਸਰ ਹੀ ਇਹ ਗੱਲ ਕਰਦੇ ਆ ਕਿ ਬਹੁਤ ਥੋੜੇ ਅੱਜ ਦੀ ਡੇਟ 'ਚ ਇਹੋ ਜਿਹੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ, ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ। ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ। ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਢੁੱਕ ਰਹੇ ਆ, ਨਾ ਨਹੀਂ ਨਹੀਂ ਲੱਭਣੇ ਗੁਆਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਸੋ ਔਰ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਹਨਾ, ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ, ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ। ਸਪੀਡ ਨਹੀਂ ਸੀ, ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋ ਅਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ। ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ ਤੇ ਸਰਕਾਰਾਂ ਕੀ ਕਰ ਰਹੀਆਂ। ਸੋ ਮੈਂ ਤਾਂ ਮੀਡੀਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲੀਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਆ, ਉਹ ਇੱਥੇ ਆਉਂਦੇ ਆ, ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ, ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ ਔਰ ਕਦੋਂ ਇਹ ਮੌਤਾਂ ਇਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਹੀ ਘਰਾਂ ਦੇ ਚਿਰਾਗ ਇਦਾਂ ਬੁੱਝ ਜਾਂਦੇ ਆ। ਸੋ ਇਹਦੇ ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਕੋਈ ਵਧੀਆ ਪਲਾਨ ਬਣਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਘਟਨਾਵਾਂ, ਇਹਨੂੰ ਤਾਂ ਅਸੀਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਦੇ ਆ, ਪਰ ਮੈਂ ਕਹਿ ਦਿੰਦਾ ਇਹ ਰੱਬ ਦਾ ਭਾਣਾ ਨਹੀਂ ਹੈ, ਇਹ ਤਾਂ ਮਤਲਬ ਸਾਡਾ ਹੀ ਫੇਲੀਅਰ ਆ, ਲੋਕਾਂ ਦਾ, ਸਰਕਾਰ ਦਾ ਫੇਲੀਅਰ ਆ ਕਿ ਅਸੀਂ ਇਹ ਇਹੋ ਜਿਹੀ ਸੇਫਟੀ ਹਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ। ਤੇ ਜਿੱਥੇ ਸਰਕਾਰਾਂ ਸਪੀਡ ਲਈ ਰੋਕਦੀਆਂ ਨੇ, ਹੈਲਮਟ ਪਾਉਣ ਦੀ ਸਲਾਹ ਦਿੰਦੀਆਂ, ਤੇ ਉੱਥੇ ਜਦੋਂ ਇਹੋ ਬਣਦੀਆਂ ਨੇ, ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਔਰ ਲੋੜੀਂਦੇ ਕਦਮ ਇਹਦੇ ਤੇ ਚੱਕੇ ਜਾਣ ਕਿ ਜਿਹੋ ਜਿਹਾ ਸਾਡਾ ਛੋਟਾ ਭਰਾ ਜਿਵੇਂ ਇੱਕ ਅਣਹੋਣੀ ਦੇ ਨਾਲ ਉਹਦੇ ਨਾਲ ਵਾਪਰ ਗਈ, ਕਿ ਹੋਰ ਘਰਾਂ ਦੇ ਦੀਵੇ ਇਦਾਂ ਨਾ ਬੁਝਣ।
ਅ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਗਰੇਵਾਲ ਸਾਹਿਬ, ਲੱਗਦਾ ਕਿ ਪੰਜਾਬ ਨੂੰ, ਪੂਰੀ ਇੰਡਸਟਰੀ ਨੂੰ, ਪੂਰੇ ਅ, ਜਿਹੜਾ ਸੱਭਿਆਚਾਰ ਆ ਉਹਨੂੰ।
ਦੇਖੋ, ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ। ਮੈਂ ਅਕਸਰ ਹੀ ਇਹ ਗੱਲ ਕਰਦੇ ਆ ਕਿ ਬਹੁਤ ਥੋੜੇ ਅੱਜ ਦੀ ਡੇਟ 'ਚ ਇਹੋ ਜਿਹੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ, ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ। ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ। ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਢੁੱਕ ਰਹੇ ਆ, ਨਾ ਨਹੀਂ ਨਹੀਂ ਲੱਭਣੇ ਗੁਆਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਸੋ ਔਰ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਹਨਾ, ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ, ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ।